ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਭੈਣਾਂ ਅੰਮ੍ਰਿਤ ਵੇਲੇ ਉੱਠ ਕੇ ਜੇਕਰ ਘਰ ਦੇ ਮੁੱਖ ਦਰਵਾਜ਼ੇ ਦੇ ਕੋਲ ਇਹ ਇੱਕ ਕੰਮ ਕਰ ਲੈਂਦੀਆਂ ਹਨ ਤਾਂ ਉਹਨਾਂ ਦੇ ਘਰ ਵਿੱਚ ਪੈਸੇ, ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਬਖਸ਼ਿਸ਼ ਤੁਹਾਡੇ ਘਰ ਦੇ ਉੱਪਰ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਇੱਕ ਵਾਰ ਨਗਰ ਦੇ ਵਿੱਚ ਇੱਕ ਧੋਬਣ ਰਿਹਾ ਕਰਦੀ ਸੀ। ਸਾਰੇ ਨਗਰ ਦੇ ਜਿੰਨੇ ਵੀ ਸੇਠ ਹੁੰਦੇ ਸਨ, ਉਹਨਾਂ ਦੇ ਘਰਾਂ ਵਿੱਚੋਂ ਕੱਪੜੇ ਲਿਆ ਕੇ ਉਹ ਧੋਇਆ ਕਰਦੀ ਸੀ। ਕਹਿੰਦੇ ਕਿ ਉਹਦੇ ਹੱਥ ਦੀ ਸਫਾਈ ਵੇਖ ਕੇ ਸਾਰੇ ਹੀ ਉਸ ਤੋਂ ਕੱਪੜੇ ਧੁਆਇਆ ਕਰਦੇ ਸਨ। ਉਸ ਦਾ ਪਤੀ ਅਕਾਲ ਚਲਾਣਾ ਕਰ ਗਿਆ ਸੀ ਤੇ ਦੋ ਉਸਦੇ ਪੁੱਤਰ ਸਨ, ਬੜੇ ਹੀ ਲਾਡਾਂ ਤੇ ਚਾਵਾਂ ਦੇ ਨਾਲ ਪਾਲੇ ਸਨ। ਉਸਦੇ ਇੱਕ ਜ਼ਿੰਦਗੀ ਦਾ ਨਿਯਮ ਸੀ, ਕਹਿੰਦੇ ਕਿ ਉਹਨੇ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰਨਾ, ਉੱਠ ਕੇ ਇਸ਼ਨਾਨ ਕਰਨਾ, ਪਰਮਾਤਮਾ ਦਾ ਨਾਮ ਲਿਆ ਕਰਨਾ ਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਿਆ ਕਰਨਾ, ਉਹਨੇ ਘਰ ਸਾਰੇ ਦੀ ਹੀ ਸਾਫ਼ ਸਫਾਈ ਕਰਿਆ ਕਰਨੀ। ਸਾਫ਼ ਸਫਾਈ ਕਰਨ ਤੋਂ ਬਾਅਦ ਉਸਨੇ ਕੂੜੇ ਦੇ ਢੇਰ ਨੂੰ ਘਰ ਤੋਂ ਬਾਹਰ ਸੁੱਟ ਕੇ ਆਉਣਾ ਹੁੰਦਾ ਸੀ। ਰਸੋਈ ਦੇ ਵਿੱਚ ਵੀ ਉਹ ਇਸ਼ਨਾਨ ਕਰਕੇ ਹੀ ਜਾਇਆ ਕਰਦੀ ਸੀ ਤੇ ਫਿਰ ਚੁੱਲ੍ਹੇ ਨੂੰ ਸਾਫ਼ ਕਰਕੇ ਉਸ ਉੱਪਰ ਫਿਰ ਖਾਣਾ ਬਣਾਉਂਦੀ ਸੀ। ਜੋ ਉਹਨੇ ਵੀ ਬਣਾਉਣਾ ਹੁੰਦਾ ਸੀ, ਉਹ ਪਰਮਾਤਮਾ ਦਾ ਨਾਮ ਲੈ ਕੇ ਹੀ ਬਣਾਉਂਦੀ ਸੀ। ਕਹਿੰਦੇ ਕਿ ਇੱਦਾਂ ਹੀ ਜਦ ਸ਼ਾਮ ਹੋਣੀ ਤੇ ਉਹਨੇ ਘਰ ਦੇ ਵਿੱਚੋਂ ਜੋ ਵੀ ਸਾਫ਼ ਸਫਾਈ ਕਰਕੇ ਕੂੜੇ ਦਾ ਢੇਰ ਹੁੰਦਾ ਸੀ, ਉਸ ਨੂੰ ਫਿਰ ਘਰ ਤੋਂ ਬਾਹਰ ਜਾ ਕੇ ਸੁੱਟ ਆਉਣਾ। ਤਾਂ ਕਹਿੰਦੇ ਹਨ ਕਿ ਇਸ ਤਰ੍ਹਾਂ ਉਹਦਾ ਘਰ ਇੰਨਾ ਜ਼ਿਆਦਾ ਸਾਫ਼ ਸੁਥਰਾ ਹੁੰਦਾ ਸੀ ਜਿਵੇਂ ਦਲਿੱਦਰ ਨੂੰ ਉਸਨੇ ਕਦੀ ਥਾਂ ਹੀ ਨਾ ਦਿੱਤੀ ਹੋਵੇ। ਕਹਿੰਦੇ ਕਿ ਉਹਦੇ ਘਰ ਵਿੱਚ ਕੋਈ ਮੱਕੜੀ ਦਾ ਜਾਲਾ ਨਹੀਂ ਸੀ। ਉਹਨੇ ਕਿਹਾ ਕਰਨਾ ਕਿ ਮੱਕੜੀ ਜਦੋਂ ਆ ਕੇ ਘਰ ਵਿੱਚ ਜਾਲੇ ਬਣਾਉਂਦੀ ਹੈ, ਉਹ ਕਹਿੰਦੀ ਕਿ ਉਸ ਨਾਲ ਬਿਮਾਰੀ ਆ ਜਾਂਦੀ ਹੈ ਤੇ ਲੰਮੇ ਸਮੇਂ ਤੱਕ ਰਹਿੰਦੀ ਹੈ। ਉਹਨੇ ਕਦੀ ਵੀ ਕੋਈ ਜਾਲਾ ਨਾ ਛੱਡਿਆ ਕਰਨਾ। ਕਹਿੰਦੇ ਕਿ ਇਸ ਤਰ੍ਹਾਂ ਹੀ ਉਹ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਿਆ ਕਰਦੀ ਸੀ ਤੇ ਆਪਣੇ ਘਰ ਵਿੱਚ ਦਲਿੱਦਰ ਨੂੰ ਕਦੇ ਥਾਂ ਨਹੀਂ ਸੀ ਦਿੰਦੀ। ਉਹਨੂੰ ਇਹ ਸੀ ਕਿ ਜਿਸ ਘਰ ਵਿੱਚ ਦਲਿੱਦਰ ਹੋਵੇ, ਉੱਥੇ ਫਿਰ ਕਦੇ ਵੀ ਬਰਕਤ ਨਹੀਂ ਆਉਂਦੀ। ਹੌਲੀ ਹੌਲੀ ਸਮਾਂ ਲੰਘਣ ਲੱਗਾ। ਜਦੋਂ ਸਮਾਂ ਆਪਣੀ ਚਾਲ ਚੱਲਦਾ ਗਿਆ ਤਾਂ ਫਿਰ ਉਹਨੇ ਜਿਹੜੇ ਪੁੱਤਰ ਸਨ, ਉਹ ਜਵਾਨ ਹੋ ਚੁੱਕੇ ਸਨ। ਉਹਨਾਂ ਵਿੱਚੋਂ ਪਹਿਲੇ ਪੁੱਤਰ ਦਾ ਵਿਆਹ ਕੀਤਾ। ਕਹਿੰਦੇ ਕਿ ਹੁਣ ਉਹ ਜਿਹੜਾ ਪੁੱਤਰ ਸੀ, ਆਪਣੀ ਜਿਹੜੀ ਉਸਦੀ ਘਰਵਾਲੀ ਸੀ, ਉਹਦੇ ਨਾਲ ਉਹ ਕੰਮ ਕਰਵਾਇਆ ਕਰਦੀ ਸੀ। ਕਹਿੰਦੇ ਕਿ ਅਜੇ ਉਹ ਘਰ ਚਮਕਦਾ ਤੇ ਦਲਿੱਦਰ ਦਾ ਵਾਸ ਕਿਤੇ ਵੀ ਨਹੀਂ ਸੀ। ਸਾਰੇ ਘਰ ਪਰਿਵਾਰ ਦੇ ਜਿੰਨੇ ਵੀ ਲੋਕ ਸਨ, ਉਹ ਖੁਸ਼ੀ-ਖੁਸ਼ੀ ਰਿਹਾ ਕਰਦੇ ਸਨ। ਫਿਰ ਦੂਸਰੇ ਪੁੱਤਰ ਦਾ ਵੀ ਉਸਨੇ ਵਿਆਹ ਕਰ ਦਿੱਤਾ। ਦੋਹਾਂ ਨੂੰਹਾਂ ਨੇ ਹੁਣ ਆਪਸ ਵਿੱਚ ਕੰਮ ਵੰਡ ਲਿਆ।
ਕਹਿੰਦੇ ਕਿ ਹੁਣ ਜਿਹੜੀ ਮਾਈ ਸੀ ਉਹ ਵਿਚਾਰੀ ਬਜ਼ੁਰਗ ਹੋ ਚੁੱਕੀ ਸੀ ਤੇ ਹੁਣ ਮਾਈ ਨੇ ਜਿੰਨਾ ਕੰਮ ਸੀ ਕਹਿੰਦੇ ਉਹ ਉਹਨਾਂ ਦੋਹਾਂ ਨੂੰਹਾਂ ਨੂੰ ਹੀ ਸੌਂਪ ਦਿੱਤਾ। ਆਪ ਮਾਈ ਪਹਿਲਾਂ ਸਾਰਾ ਹੀ ਕੰਮ ਘਰ ਦਾ ਕਰਿਆ ਕਰਦੀ ਸੀ। ਕਿਹਾ ਜਾਂਦਾ ਸੀ ਕਿ ਜਿਸ ਘਰ ਦੋ ਸਮੇਂ ਸਵੇਰ ਤੋਂ ਸ਼ਾਮ ਤੱਕ ਝਾੜੂ ਨਾਲ ਸਾਫ਼ ਸਫਾਈ ਹੁੰਦੀ ਰਹੇ, ਜਿਸ ਘਰ ਦੇ ਵਿੱਚ ਜਾਲੇ ਨਾ ਲੱਗੇ ਹੋਣ, ਕੂੜੇ ਦੇ ਢੇਰ ਨਾ ਇਕੱਠੇ ਹੋਣ, ਕਹਿੰਦੇ ਕਿ ਉਸ ਘਰ ਦੇ ਵਿੱਚ ਬਰਕਤ ਵਾਸ ਕਰਦੀ ਹੈ। ਜਿਸ ਘਰ ਵਿੱਚ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਦਲਿੱਦਰ ਪਿਆ ਹੋਵੇ, ਲੋਕ ਲੰਮੀਆਂ ਤਾਣ ਕੇ ਸੁੱਤੇ ਹੋਣ, ਇੱਦਾਂ ਦੇ ਘਰ ਵਿੱਚ ਦਲਿੱਦਰ ਦਾ ਵਾਸ ਹਮੇਸ਼ਾ ਲਈ ਬਣ ਜਾਂਦਾ ਹੈ। ਹੁਣ ਉਹ ਮਾਈ ਨੇ ਸਾਰਾ ਹੀ ਕੰਮਕਾਰ ਕਰਨਾ ਤੇ ਘਰ ਕਹਿੰਦੇ ਕਿ ਉਸਨੇ ਬਹੁਤ ਹੀ ਸਾਫ਼ ਸੁਥਰਾ ਰੱਖਿਆ ਹੋਇਆ ਸੀ। ਬਰਕਤ ਵੀ ਉਹਨਾਂ ਦੇ ਘਰ ਵਿੱਚ ਰਹਿੰਦੀ ਸੀ। ਹੌਲੀ ਹੌਲੀ ਸਮਾਂ ਲੰਘਿਆ ਤੇ ਕਹਿੰਦਾ ਕਿ ਜਿਹੜਾ ਉਹਨਾਂ ਦਾ ਘਰ ਸੀ, ਮਾਈ ਨੇ ਤਾਂ ਆਪ ਮੰਜਾ ਫੜ ਲਿਆ ਸੀ ਕਿਉਂਕਿ ਬਜ਼ੁਰਗ ਹੋ ਚੁੱਕੀ ਸੀ। ਤੇ ਮਾਈ ਨੇ ਉਹਨਾਂ ਦੋਹਾਂ ਨੂੰਹਾਂ ਨੂੰ ਕਿਹਾ, ਭਾਈ ਕੰਮ ਵੰਡ ਕੇ ਕਰ ਲਿਆ ਕਰੋ, ਪਰ ਘਰ ਦੀ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਕਰੋ, ਉੱਠ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ। ਰਸੋਈ ਨੂੰ ਕਹਿੰਦੇ ਕਿ ਜਦੋਂ ਵੀ ਉਹ ਜਾਂਦੀ ਤਾਂ ਉਹਨਾਂ ਨੂੰ ਕਹਿੰਦੀ ਕਿ ਇਸ਼ਨਾਨ ਕਰਕੇ ਹੀ ਪਰਮਾਤਮਾ ਦਾ ਨਾਮ ਲੈ ਕੇ ਚੁੱਲ੍ਹਾ ਸਾਫ਼ ਕਰਕੇ ਹੀ ਕੋਈ ਚੀਜ਼ ਬਣਾਇਆ ਕਰੋ ਤੇ ਨਾਲ ਦੀ ਨਾਲ ਪਰਮਾਤਮਾ ਦਾ ਨਾਮ ਜ਼ਰੂਰ ਜਪਿਆ ਕਰੋ। ਕਹਿੰਦੇ ਕਿ ਉਹਨਾਂ ਨੇ ਇੱਕ ਦਿਨ ਗੱਲ ਸੁਣਨੀ ਤੇ ਦੂਸਰੇ ਦਿਨ ਕੰਨ ਵਿੱਚੋਂ ਪਾ ਕੇ ਕੱਢ ਦਿਆ ਕਰਨੀ। ਇੱਦਾਂ ਹੀ ਮਾਈ ਨੇ ਹਾਰ ਥੱਕ ਕੇ ਦੋਹਾਂ ਨੂੰਹਾਂ ਤੇ ਦੋਹਾਂ ਪੁੱਤਰਾਂ ਨੂੰ ਬੁਲਾਇਆ ਤੇ ਕਹਿੰਦੇ ਕਿ ਅੱਜ ਤੁਹਾਨੂੰ ਇੱਕ ਮੈਂ ਗੱਲ ਦੱਸਦੀ ਹਾਂ। ਕਹਿੰਦੇ ਕਿ ਇੱਕ ਵਾਰ ਜਿਹੜੇ ਸੰਤ ਫਕੀਰ ਸਨ, ਉਹ ਕਹਿੰਦੇ ਸਨ ਕਿ ਜਿਹੜੀ ਮਾਇਆ ਤੇ ਦਲਿੱਦਰ ਹੈ, ਇਹ ਦੋਵੇਂ ਹੀ ਭੈਣਾਂ ਹਨ। ਕਹਿੰਦੇ ਕਿ ਜਿਵੇਂ ਅੰਮ੍ਰਿਤ ਵੇਲਾ ਹੁੰਦਾ ਹੈ ਤੇ ਕਹਿੰਦੇ ਕਿ ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲੇ ਸਾਰੇ ਲੋਕ ਉੱਠਦੇ ਹਨ, ਪਰਮਾਤਮਾ ਦਾ ਨਾਮ ਲੈਂਦੇ ਹਨ, ਘਰ ਦੀ ਸਾਫ਼ ਸਫਾਈ ਹੁੰਦੀ ਹੈ, ਕਿਧਰੇ ਵੀ ਕੂੜੇ ਦੇ ਢੇਰ ਨਹੀਂ ਹੁੰਦੇ, ਲੋਕ ਇਸ਼ਨਾਨ ਕਰਕੇ ਰਸੋਈ ਦੇ ਚੁੱਲ੍ਹੇ ਦੀ ਸਾਫ਼ ਸਫਾਈ ਕਰਕੇ ਹੀ ਨਾਮ ਜਪਦੇ ਹਨ। ਕੋਈ ਵੀ ਚੀਜ਼ ਜੇਕਰ ਉਹ ਤਿਆਰ ਕਰਦੇ ਹਨ, ਉੱਥੇ ਸਵੇਰ ਵੇਲੇ ਅੰਮ੍ਰਿਤ ਵੇਲੇ ਹੀ ਘਰ ਦਾ ਬੂਹਾ ਖੁੱਲ੍ਹਾ ਹੁੰਦਾ ਹੈ, ਉੱਥੇ ਮਾਇਆ ਆਣ ਕੇ ਬੈਠ ਜਾਂਦੀ ਹੈ। ਉਸ ਘਰ ਦੇ ਵਿੱਚ ਕਦੇ ਵੀ ਰੋਗ ਨਹੀਂ ਹੁੰਦੇ, ਉਸ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ ਤੇ ਨਾ ਹੀ ਅੰਨ ਦੀ ਕਮੀ ਹੁੰਦੀ ਹੈ। ਜਿਸ ਘਰ ਸੂਰਜ ਚੜ੍ਹਨ ਦੇ ਬਾਅਦ ਵੀ ਲੋਕ ਲੰਮੀਆਂ ਤਾਣ ਕੇ ਸੁੱਤੇ ਹੁੰਦੇ ਹਨ, ਘਰ ਦੇ ਵਿੱਚ ਕੂੜੇ ਦੇ ਢੇਰ ਇਕੱਠੇ ਹੋਏ ਹੁੰਦੇ ਹਨ ਤੇ ਚਾਰੇ ਹੀ ਪਾਸੇ ਲੱਗੇ ਹੁੰਦੇ ਹਨ, ਕਹਿੰਦੇ ਕਿ ਉਸ ਘਰ ਵਿੱਚ ਮਾਇਆ ਕਦੇ ਵੀ ਆ ਕੇ ਨਹੀਂ ਬੈਠਦੀ। ਅਤੇ ਜਿਸ ਘਰ ਦੇ ਲੋਕ ਉਦਮੀ ਹੁੰਦੇ ਹਨ, ਉਦਮ ਨਾਲ ਉੱਠਦੇ ਹਨ, ਉਹ ਸਾਰਾ ਹੀ ਪਰਿਵਾਰ ਬਹੁਤ ਹੀ ਖੁਸ਼ੀ ਵਸਦਾ ਹੈ ਤੇ ਉਸਦੇ ਘਰ ਵਿੱਚ ਬਰਕਤ ਆ ਜਾਂਦੀ ਹੈ। ਜਿਸ ਘਰ ਦਲਿੱਦਰ ਆ ਜਾਂਦਾ ਹੈ, ਉਹ ਪਹਿਲਾਂ ਹੀ ਲੰਮੀਆਂ ਤਾਣ ਕੇ ਸੁੱਤੇ ਹੁੰਦੇ ਹਨ ਤੇ ਉਹ ਹੋਰ ਜ਼ਿਆਦਾ ਉਹਨਾਂ ਨੂੰ ਦਲਿੱਦਰ ਦਾ ਵਾਸ ਹੋ ਜਾਂਦਾ ਹੈ। ਫਿਰ ਉਸ ਘਰ ਵਿੱਚ ਰੋਗ ਆ ਜਾਂਦੇ ਹਨ, ਖਾਣ ਪੀਣ ਦੇ ਵੀ ਲਾਲੇ ਪੈ ਜਾਂਦੇ ਹਨ।
ਕਹਿੰਦੇ ਹਨ ਕਿ ਇਹ ਵੀ ਕਿਹਾ ਜਾਂਦਾ ਹੈ ਕਿ ਅੰਮ੍ਰਿਤ ਵੇਲੇ ਦਲਿੱਦਰ ਹੈ ਤੇ ਮਾਇਆ ਹੈ, ਇਹ ਦੋਵੇਂ ਹੀ ਲੋਕਾਂ ਦੇ ਘਰ ਵਿੱਚ ਆਉਂਦੀਆਂ ਹਨ। ਇਸ ਲਈ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਬੀਬੀਆਂ ਰੁੱਖ ਜਾਂ ਦਰਵਾਜ਼ੇ ਦੇ ਅੱਗੇ ਪਾਣੀ ਛਿੜਕ ਦਿੰਦੀਆਂ ਸਨ, ਘਰ ਦੀ ਸਾਫ਼ ਸਫਾਈ ਕਰਦੀਆਂ ਸਨ। ਘਰ ਸਾਫ਼ ਕਰਦੀਆਂ ਹੁੰਦਿਆਂ ਅੰਮ੍ਰਿਤ ਵੇਲੇ ਪਰਮਾਤਮਾ ਦਾ ਨਾਮ ਜਪਦੀਆਂ ਸਨ। ਇਸ ਲਈ ਤੁਸੀਂ ਵੀ ਅੰਮ੍ਰਿਤ ਵੇਲੇ ਇੱਕ ਨਿਯਮ ਬਣਾ ਲਓ, ਉਹ ਇਹ ਕਿ ਤੁਸੀਂ ਮੁੱਖ ਦਰਵਾਜ਼ੇ ਨੂੰ ਜ਼ਰੂਰ ਸਾਫ਼ ਕਰਨਾ ਹੈ। ਇਹ ਇੱਕ ਮਹੱਤਵਪੂਰਨ ਗੱਲ ਹੈ, ਕਿਉਂਕਿ ਸਾਫ਼ ਸਫਾਈ ਦਾ ਦਲਿੱਦਰ ਤੇ ਮਾਇਆ ਦੇ ਨਾਲ ਗੂੜ੍ਹਾ ਸੰਬੰਧ ਹੈ। ਮਾਇਆ ਨੇ ਪੂਰੀ ਗੱਲ ਉਹਨਾਂ ਨੂੰ ਸਮਝਾ ਦਿੱਤੀ। ਮਾਤਾ ਨੇ ਹੁਣ ਦੋਵਾਂ ਨੂੰਹਾਂ ਨੂੰ ਸਾਰੀ ਗੱਲ ਸਮਝਾ ਦਿੱਤੀ। ਹੁਣ ਦੋਵਾਂ ਜਾਣੀਆਂ ਨੇ 2-4 ਦਿਨ ਉਂਝ ਹੀ ਕੀਤਾ। ਕਹਿੰਦੇ ਕਿ ਅਗਲੇ ਦਿਨ ਉਹ ਫਿਰ 2-4 ਦਿਨ ਦੇ ਬਾਅਦ ਇੱਦਾਂ ਹੀ ਕਰਨ ਲੱਗ ਪਈਆਂ। ਸਵੇਰੇ ਪ੍ਰਸ਼ਾਦਾ ਖਾ ਕੇ ਚਲੀਆਂ ਜਾਂਦੀਆਂ ਤੇ ਘਰ ਉਵੇਂ ਹੀ ਰਹਿੰਦਾ ਤੇ ਫਿਰ ਸ਼ਾਮ ਨੂੰ ਵੀ ਉਸ ਤਰ੍ਹਾਂ ਹੀ ਕੰਮ ਕਰਨ ਲੱਗ ਜਾਂਦੀਆਂ। ਕਹਿੰਦੇ ਹਨ ਕਿ ਮਾਈ ਨੇ ਆਪਣੇ ਦੋਹਾਂ ਪੁੱਤਾਂ ਨੂੰ ਬੁਲਾਉਣਾ ਤੇ ਜਦੋਂ ਦੋਹਾਂ ਪੁੱਤਾਂ ਨੂੰ ਬੁਲਾ ਕੇ ਗੱਲ ਕੀਤੀ ਤਾਂ ਉਹਨੇ ਕਿਹਾ, ਤਾਂ ਦੋਹਾਂ ਪੁੱਤਾਂ ਨੇ ਕਿਹਾ ਕਿ ਮਾਈ, ਅਸੀਂ ਤਾਂ ਬਥੇਰਾ ਕਹਿੰਦੇ ਹਾਂ, ਪਰ ਇਹ ਗੱਲ ਸਾਡੀ ਸੁਣਦੀਆਂ ਨਹੀਂ ਹਨ। ਹੁਣ ਉਹ ਮਾਈ ਅਰਦਾਸ ਕਰਨ ਲੱਗੀ ਮਾਇਆ ਦੇ ਅੱਗੇ, ਪਰਮਾਤਮਾ ਦੇ ਅੱਗੇ। ਕਹਿੰਦੀ ਕਿ ਮੈਂ ਸਾਰੀ ਉਮਰ ਹੀ ਇਸ ਨਿਯਮ ਤੇ ਚੱਲੀ ਹਾਂ, ਜਿਸ ਕਰਕੇ ਕਹਿੰਦੀ ਕਿ ਦਲਿੱਦਰ ਮੇਰੇ ਘਰ ਵਿੱਚ ਬਿਲਕੁਲ ਵੀ ਵਾਸ ਨਹੀਂ ਕਰ ਸਕਿਆ, ਪਰ ਹੁਣ ਮੈਂ ਬੁੱਢੀ ਹੋ ਚੁੱਕੀ ਹਾਂ, ਉਹ ਬਰਕਤ ਮੇਰੇ ਘਰ ਵਿੱਚੋਂ ਮੈਨੂੰ ਖਿਸਕਦੀ ਦਿਸ ਰਹੀ ਹੈ। ਪਰ ਜਿਸ ਘਰ ਦੇ ਵਿੱਚ ਉੱਦਮ ਹੋਵੇ, ਪਰਮਾਤਮਾ ਦਾ ਨਾਮ ਹੋਵੇ, ਦੋ ਵੇਲੇ ਸਫਾਈ ਹੋਵੇ, ਉਸ ਘਰ ਪਰਮਾਤਮਾ ਦਾ ਵਾਸ ਹੁੰਦਾ ਹੈ ਤੇ ਮਾਇਆ ਦਾ ਵੀ ਵਾਸ ਹੁੰਦਾ ਹੈ। ਉਸ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ। ਜਿਹੜੀ ਮਾਇਆ ਹੈ, ਉਹਨੇ ਵੇਖਿਆ ਕਿ ਮਾਈ ਸਾਰੀ ਜ਼ਿੰਦਗੀ ਹੀ ਚੰਗੇ ਕਰਮ ਕਰਦੀ ਰਹੀ ਹੈ, ਅੱਜ ਮਾਈ ਦੇ ਦੁੱਖ ਵਿੱਚ ਮੈਨੂੰ ਜਾਣਾ ਚਾਹੀਦਾ ਹੈ। ਕਹਿੰਦੇ ਹਨ ਕਿ ਮਾਇਆ ਨੇ ਇੱਕ ਬਿਰਧ ਔਰਤ ਦੇ ਰੂਪ ਵਿੱਚ ਉਹਦੇ ਘਰ ਵਿੱਚ ਆ ਗਈ, ਇੱਕ ਟਰੰਕ ਲੈ ਕੇ। ਉਹਨਾਂ ਦੇ ਘਰ ਜਦੋਂ ਆਈ ਤਾਂ ਸ਼ਾਮ ਨੂੰ ਉਹਨੇ ਆਪਣੇ ਕੱਪੜੇ ਕੁਪੜੇ ਧੋ ਕੇ ਲੋਕਾਂ ਦਾ ਕੰਮ ਕਰਕੇ ਜਦੋਂ ਉਹ ਮਾਈ ਵਾਪਸ ਆਈ ਤਾਂ ਆ ਕੇ ਵੇਖਿਆ ਕਿ ਇੱਕ ਮਾਈ ਬੈਠੀ ਹੋਈ ਹੈ। ਉਸ ਦੀਆਂ ਦੋਵਾਂ ਨੂੰਹਾਂ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਕਹਿੰਦੇ ਕਿ ਹੁਣ ਉਹ ਮਾਈ ਅੱਗੋਂ ਕੁਝ ਨਾ ਬੋਲੀ। ਦੂਜੀ ਮਾਈ ਕਹਿੰਦੀ, ਮੈਂ ਤੁਹਾਡੀ ਦੂਰ ਦੀ ਮਾਸੀ ਹਾਂ, ਮੇਰੀ ਕੋਈ ਔਲਾਦ ਨਹੀਂ ਸੀ। ਕਹਿੰਦੀ ਕਿ ਵੇਚ ਵੱਟ ਕੇ ਸਾਰਾ ਕੁਝ ਮੈਂ ਸੋਨਾ ਚਾਂਦੀ ਦਾ ਸੰਦੂਕ ਭਰ ਕੇ ਤੁਹਾਡੇ ਘਰ ਲੈ ਆਈ ਹਾਂ। ਹੁਣ ਮੈਂ ਇੱਥੇ ਹੀ ਰਹਾਂਗੀ। ਜਿਹੜਾ ਵੀ ਮੇਰੀ ਸੇਵਾ ਕਰੇਗਾ, ਜਿਹੜਾ ਵੀ ਮੇਰਾ ਕਹਿਣਾ ਮੰਨੇਗਾ, ਉਸ ਨੂੰ ਮੈਂ ਟਰੰਕ ਵਾਲੀ ਸਾਰੀ ਹੀ ਮਾਇਆ ਦੇ ਦੇਵਾਂਗੀ। ਕਹਿੰਦੇ ਕਿ ਹੁਣ ਦੋਵਾਂ ਹੀ ਨੂੰਹਾਂ ਨੇ ਉਹਦੇ ਅੱਗੇ ਪਿੱਛੇ ਤੁਰਿਆ ਫਿਰਿਆ ਕਰਨਾ, ਮਾਈ ਜੀ ਮਾਈ ਜੀ ਕਰਦੇ ਰਹਿਣਾ। ਹੁਣ ਦੋਹਾਂ ਹੀ ਨੂੰਹਾਂ ਨੇ ਅੰਮ੍ਰਿਤ ਵੇਲੇ ਉੱਠਿਆ ਕਰਨਾ, ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲਿਆ ਕਰਨਾ। 5 ਮਿੰਟ, 10 ਮਿੰਟ ਉਹਨਾਂ ਨੇ ਜ਼ਰੂਰ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦਿੱਤਾ।
ਉਸ ਤੋਂ ਬਾਅਦ ਜਦੋਂ ਰਸੋਈ ਜਾਣਾ ਹੁੰਦਾ ਤਾਂ ਇਸ਼ਨਾਨ ਕਰਕੇ ਹੀ ਜਾਂਦੀਆਂ, ਚੁੱਲ੍ਹਾ ਸਾਫ਼ ਕਰਕੇ ਹੀ ਪ੍ਰਸ਼ਾਦਾ ਬਣਾਉਂਦੀਆਂ। ਘਰ ਦੀ ਸਾਫ਼ ਸਫਾਈ ਰੱਖਣੀ ਸ਼ੁਰੂ ਕਰ ਦਿੱਤੀ। ਕੂੜੇ ਦੇ ਢੇਰ ਘਰ ਤੋਂ ਬਾਹਰ ਸੁੱਟਣੇ ਸ਼ੁਰੂ ਕਰ ਦਿੱਤੇ। ਪ੍ਰਸ਼ਾਦਾ ਬਣਾਉਣ ਲੱਗਿਆਂ ਨਾਮ ਜਪਣਾ ਸ਼ੁਰੂ ਕਰ ਦਿੱਤਾ ਤੇ ਸ਼ਾਮ ਨੂੰ ਜਦੋਂ 4 ਵੱਜਦੇ ਉਦੋਂ ਫਿਰ ਝਾੜੂ ਲਗਾਉਣਾ ਪਹਿਲਾਂ ਵਾਂਗ ਸ਼ੁਰੂ ਕਰ ਦਿੱਤਾ। ਹੁਣ ਉਹਨਾਂ ਦੀ ਜਿਵੇਂ ਆਦਤ ਬਣ ਗਈ, ਉਹਨਾਂ ਇੱਦਾਂ ਹੀ ਸਾਰਾ ਕੰਮਕਾਰ ਕਰਿਆ ਕਰਨਾ। ਕਹਿੰਦੇ ਕਿ ਇੱਕ ਰਾਤ ਦੋਵੇਂ ਜਣੀਆਂ ਵੇਖਦੀਆਂ ਹਨ ਕਿ ਇਹ ਮਾਈ ਤੇ ਇਹ ਦੋਵੇਂ ਹੀ ਬੜੀ ਰਾਹਤ ਨਾਲ ਸੌਂ ਗਈਆਂ ਹਨ। ਦੋਵੇਂ ਜਿਹੜੀਆਂ ਗੱਲਾਂ ਕਰੀ ਜਾਂਦੀਆਂ ਹਨ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕਿਹੜਾ ਕੋਈ ਕੰਮ ਕਰਨਾ ਹੈ, ਆਪਾਂ ਸਵੇਰੇ ਉੱਠ ਕੇ ਕੰਮ ਕਰਨਾ ਹੁੰਦਾ ਹੈ, ਚਲੋ ਆਪਾਂ ਜਾ ਕੇ ਸੌਂ ਜਾਂਦੇ ਹਾਂ। ਕਹਿੰਦੇ ਹਨ ਕਿ ਜਦੋਂ ਉਹ ਦੋਵੇਂ ਜਣੀਆਂ ਸਵੇਰੇ ਅੰਮ੍ਰਿਤ ਵੇਲੇ ਉੱਠਦੀਆਂ ਹਨ, ਉੱਠ ਕੇ ਉਹਨਾਂ ਨੂੰ ਚਾਹ ਪ੍ਰਸ਼ਾਦਾ ਕੁਝ ਦੇਣ ਆਉਂਦੀਆਂ ਹਨ, ਤਾਂ ਹੁਣ ਉਹ ਮਾਈ ਉੱਥੇ ਨਹੀਂ ਹੁੰਦੀ, ਪਰ ਦੂਜੀ ਜਿਹੜੀ ਮਾਈ ਹੁੰਦੀ ਹੈ ਉਹ ਉੱਥੇ ਹੀ ਹੁੰਦੀ ਹੈ। ਟਰੰਕ ਵੀ ਉੱਥੇ ਹੀ ਪਿਆ ਹੁੰਦਾ ਹੈ ਤੇ ਉਹ ਆਪਣੀ ਸੱਸ ਨੂੰ ਉਠਾ ਕੇ ਪੁੱਛਦੀਆਂ ਹਨ ਕਿ ਜਿਹੜੀ ਮਾਸੀ ਆਈ ਸੀ ਉਹ ਕਿੱਥੇ ਗਈ ਹੈ? ਉਹਨੇ ਕਿਹਾ ਕਿ ਇੱਥੇ ਹੀ ਹੈ ਤੇ ਆ ਜਾਵੇਗੀ। ਉਹਨਾਂ ਕਿਹਾ ਕਿ ਉਹ ਨਹੀਂ ਹੈ, ਉਹ ਟਰੰਕ ਹੀ ਹੈ ਬਸ। ਉਹਨੇ ਕਿਹਾ ਕਿ ਉਹ ਜੋ ਕਰਨ ਆਈ ਸੀ ਉਹ ਕਰਕੇ ਚਲੀ ਗਈ ਹੈ। ਉਸ ਮਾਈ ਨੇ ਕਿਹਾ ਕਿ ਉਹਨੇ ਤੁਹਾਨੂੰ ਸਮਝਾਉਣਾ ਸੀ, ਹੁਣ ਤੁਸੀਂ ਛੇਤੀ ਨਾਲ ਜਾਓ ਤੇ ਟਰੰਕ ਖੋਲ੍ਹ ਕੇ ਵੇਖ ਲਓ ਜਿਹੜਾ ਸੋਨਾ ਚਾਂਦੀ ਹੈ। ਉਹ ਜਿਹੜਾ ਟਰੰਕ ਹੈ, ਜਦੋਂ ਉਹਨਾਂ ਨੇ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਇੱਕ ਹੀ ਸੋਨੇ ਦਾ ਸਿੱਕਾ ਸੀ। ਹੁਣ ਉਹ ਮਾਂ ਉਹਨਾਂ ਨੂੰ ਸਾਰੀ ਗੱਲ ਦੱਸਦੀ ਹੈ ਤੇ ਕਹਿੰਦੀ ਹੈ ਕਿ ਮੈਂ ਸਾਰੀ ਹੀ ਜ਼ਿੰਦਗੀ ਘਰ ਦਾ ਜਿਹੜਾ ਦਲਿੱਦਰ ਨਹੀਂ ਸੀ ਆਉਣ ਦਿੱਤਾ, ਉਦਮ ਦਾ ਪੱਲਾ ਫੜਿਆ ਸੀ, ਉਹਦਾ ਵੀ ਪਰਮਾਤਮਾ ਨੇ ਪੱਲਾ ਫੜ ਲਿਆ। ਪਰਮਾਤਮਾ ਦਾ ਮੈਂ ਨਾਮ ਵੀ ਜਪਿਆ ਹੈ। ਉਹ ਆਪਣੇ ਘਰ ਵਿੱਚ ਬਰਕਤ ਲੈ ਕੇ ਆਈ ਸੀ। ਤੁਸੀਂ ਆਪਣੇ ਘਰ ਨੂੰ ਦਲਿੱਦਰ ਵਿੱਚ ਆਵਾਜ਼ਾਂ ਮਾਰਦੇ ਹੋ। ਇਸ ਕਰਕੇ ਕਹਿੰਦੇ ਹਨ ਕਿ ਮਾਇਆ ਹੀ ਉਹ ਬਜ਼ੁਰਗ ਦਾ ਰੂਪ ਧਾਰ ਕੇ ਤੁਹਾਨੂੰ ਸਬਕ ਸਿਖਾਉਣ ਆਈ ਸੀ। ਇਹਦੇ ਨਾਲ ਇੱਕ ਚਿੱਠੀ ਪਾਈ ਹੈ। ਉਹਦੇ ਉੱਤੇ ਮਾਇਆ ਨੇ ਕਿਹਾ ਕਿ ਸਵੇਰੇ ਸ਼ਾਮ ਸਾਫ਼ ਸੁਥਰਾ ਘਰ ਨੂੰ ਰੱਖਣਾ ਹੈ, ਸ਼ਾਮ ਦੇ ਸਮੇਂ ਜੋਤ ਜਗਾਉਣੀ ਹੈ। ਇੱਕ ਹੋਰ ਗੱਲ ਕਿ ਤੁਸੀਂ ਝੂਠ ਬਿਲਕੁਲ ਨਹੀਂ ਬੋਲਣਾ, ਪ੍ਰਸ਼ਾਦਾ ਪਾਣੀ ਬਣਾਉਣ ਤੋਂ ਪਹਿਲਾਂ ਇਸ਼ਨਾਨ ਕਰਨਾ ਹੈ। ਪ੍ਰਸ਼ਾਦਾ ਬਣਾਉਂਦੇ ਸਮੇਂ ਵੀ ਪਰਮਾਤਮਾ ਦਾ ਨਾਮ ਸਿਮਰਨਾ ਹੈ ਤੇ ਵੰਡ ਕੇ ਛਕਣਾ ਹੈ। ਉਸ ਘਰ ਵਿੱਚ ਫਿਰ ਮੇਰਾ ਸਥਾਈ ਵਾਸ ਹੋ ਜਾਵੇਗਾ। ਕਹਿੰਦੇ ਕਿ ਹੁਣ ਉਹਨਾਂ ਨੇ ਸ਼ਾਮ ਨੂੰ ਜੋਤ ਜਗਾਇਆ ਕਰਨੀ ਤੇ ਉਹ ਜਿਹੜਾ ਸੋਨੇ ਦਾ ਸਿੱਕਾ ਸੀ ਉੱਥੇ ਹੀ ਰੱਖ ਦਿੱਤਾ ਜਿੱਥੇ ਉਹ ਜੋਤ ਜਗਾਉਂਦੇ ਸਨ। ਕਹਿੰਦੇ ਕਿ ਹੁਣ ਉਹਨਾਂ ਨੇ ਸਵੇਰੇ ਸ਼ਾਮ ਮਾਈ ਨੇ ਜਿਵੇਂ ਹੀ ਕਿਹਾ ਉਂਝ ਹੀ ਕਰਨਾ ਆਰੰਭ ਕਰ ਦਿੱਤਾ। ਘਰ ਦੀ ਵੀ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਹੁਣ ਉਹਨਾਂ ਦੇ ਘਰ ਨਾ ਤਾਂ ਕੋਈ ਦੁੱਖ ਰੋਗ ਸੀ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਸੋਗ ਸੀ।
ਉਹਨਾਂ ਦੇ ਘਰ ਕਦੇ ਵੀ ਕੋਈ ਕਲੇ ਕਲੇਸ਼ ਨਹੀਂ ਸੀ ਰਹਿ ਗਿਆ, ਨਾ ਹੀ ਧਨ ਦੀ ਕਮੀ ਸੀ। ਇਸ ਤਰ੍ਹਾਂ ਉਹ ਸਾਰਾ ਹੀ ਪਰਿਵਾਰ ਫਿਰ ਹਸੀ ਖੁਸ਼ੀ ਰਹਿਣ ਲੱਗਾ। ਤੇ ਸਾਧ ਸੰਗਤ ਜੀ, ਆਪਾਂ ਵੀ ਜੇਕਰ ਆਪਣੇ ਘਰ ਵਿੱਚ ਬਰਕਤ ਚਾਹੁੰਦੇ ਹਾਂ, ਖੁਸ਼ੀਆਂ ਚਾਹੁੰਦੇ ਹਾਂ ਤੇ ਚਾਹੁੰਦੇ ਹਾਂ ਕਿ ਸਾਡੇ ਘਰ ਵਿੱਚ ਵੀ ਮਾਇਆ ਆ ਜਾਵੇ, ਸਾਡੇ ਘਰ ਦੇ ਵਿੱਚੋਂ ਦੁੱਖ ਰੋਗ ਖਤਮ ਹੋ ਜਾਣ, ਤਾਂ ਤੁਸੀਂ ਵੀ ਇਹ ਛੋਟੇ-ਛੋਟੇ ਕੰਮ ਕਰਨੇ ਸ਼ੁਰੂ ਕਰ ਦਿਓ। ਤਾਂ ਸਾਧ ਸੰਗਤ ਜੀ, ਵੇਖ ਲੈਣਾ ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।